ਲੈ ਖਵਾਉਣ ਦੇ ਦਿਖਾ ਦਈਏ।
ਉਹਨੂੰ ਦਿੱਤੀ ਅੱਗੇ।
ਵਧੀਆ ਖਾਂਦੀਆਂ।
ਅੱਤੇ ਨੂੰ ਫੜਾ, ਬੋਲਦਾ ਬੜਾ ਵਧੀਆ, ਇਹਨੂੰ ਬੋਲੀ ਜਾਂਦਾ।
ਤੂੰ ਕੀ ਘਟਾਇਆ ਡਾਈ ਜਾਂਦਾ ਓਏ ਯਾਰ।
ਯਾਰ ਥੋੜਾ ਜਿਹਾ ਖਾ ਕੇ ਬਸ ਕਰ ਗਈ ਆ। ਥੋੜਾ ਪਾ ਕੇ ਗੁੜ ਖਾ ਕੇ ਖਾ।
ਭਾਜੀ ਨਹੀਂ ਆਪ ਖੁਦ ਦੇਣ ਡਏ।
ਨਹੀਂ ਯਾਰ, ਆਊਗੀ।
ਖਾਊਗੀ ਕੋਈ ਨਾ ਕੋਈ ਖਾਊਗੀ, ਤੂੰ ਦੂਰ ਹੋ ਜਾ।
ਖਾ ਗਈ ਕਿ ਨਹੀਂ? ਤੁਸੀਂ ਤੇ ਆਂਦੇ ਪਾਉਂਦਿਆਂ ਸਾਰ ਮਾਰੇ ਝੋਟੀ ਅੰਦਰ। ਕੋਈ ਨਹੀਂ, ਮਾਰ ਲੈਂਦੇ ਉਹਨੂੰ।
ਇਦਾਂ ਅੰਗੂਠਾ ਜ਼ਬਾਨ ਲਾਇਆ।
ਟ੍ਰੇਨਿੰਗ ਟ੍ਰੇਨਿੰਗ
ਚੱਲ ਲਿਆ ਲਿਆ, ਖੁੱਲ ਗਈ।
ਟ੍ਰੇਨਿੰਗ ਭਾਜੀ ਲੈਣ ਡਿਆ, ਛੋਟੇ ਡੰਗਰਾਂ ਤੋਂ ਸ਼ੁਰੂ ਕਰਨ ਡਿਆ, ਕਿਉਂਕਿ ਅੱਜ ਸਕੂਲ ਵੀ ਖੋਲਿਆ। ਬਾਚੀ ਖੋਲ ਕੇ ਵੀ ਰੰਗ ਲਾਈ ਜਾਂਦਾ ਵਿੱਚ ਗਾਂ ਗੂਠਾ ਤੱਕ।
ਉਹ ਨਹੀਂ ਨਹੀਂ,
ਉਹ ਜੀਬ ਜੀ ਤੇ ਫੇਰ ਉੱਤੇ
ਮੇਰੇ ਦੰਦ ਨਾ ਯਾਰ ਮੂੰਹ ਚ ਪਾ ਦੇ।
ਯਾਰ ਦੰਦ ਐਡੀ ਕੱਟੀ ਤੇ ਬਾਬੇ ਦੂਜੇ ਨੇ ਹਰੀ ਸਿੰਘ ਨਲੂਏ ਨੇ ਸ਼ੇਰ ਦਾ ਜਬਾੜਾ ਪਾੜਤਾ, ਕੱਟੀ ਦਾ ਜਬਾੜਾ ਨਾ।
ਜੇ ਨਾ ਵੀਡੀਓ ਨਾ ਬਣਾ ਜਾ ਸੱਚ ਨੂੰ ਫੇਰ। ਡਿੱਗੀ ਤੇ ਫੇਰ ਜਾਵਾਂ।
ਵੇ ਵੇ ਜਿੱਦਾਂ ਆਲਾ ਮੈਂ।
ਨਹੀਂ ਨਹੀਂ,
ਉਹ ਚੱਲ ਯਾਰ, ਸਰਿੰਜ ਲਿਆ।
ਏਦਾਂ ਨਹੀਂ ਸੱਚਾ, ਜ਼ਬਾਨ ਇਹਦਾ ਬਾਹਰ ਕੱਢ ਕੇ ਰੱਖਣਾ ਉਹਦੀ।
ਲੈ ਫੇਰ ਮੇਰਾ ਐਵੇਂ ਤੂੰ ਟ੍ਰੇਨਿੰਗ ਕੀਤੀ ਐਵੇਂ ਗਈ।
ਯਾਰ
ਕਿਹਦਾ?
ਇਹ ਇਸ ਤਰ੍ਹਾਂ
ਗੱਲ।
ਚੱਲ ਦੇ ਜਬਾੜਾ, ਉਹ ਕਰ ਖਾਂ ਜਬਾੜਾ। ਲੈ ਆ ਹੀ ਡਰਾਉਂਦੇ ਵੀ ਦੰਦ ਚੱਬਦੇ।
ਤੂੰ ਬਾਬਾ ਸੋਟਾਂ ਨੇ ਮੂੰਹ ਤੇ ਚੰਗਾ ਭਲਾ ਫੜਿਆ। ਆਪਾਂ ਅੱਜ ਸ੍ਰੀ ਗੋਇੰਦਵਾਲ ਸਾਹਿਬ ਚੱਲੇ ਆਂ। ਸਤਰਾਮ ਭਾਜੀ ਦੇ ਨਾਲ ਇੱਕ ਸਾਡੇ ਬੱਚਾ ਚੱਲਿਆ ਵਾ ਤੇ ਤੁਹਾਨੂੰ ਦਿਖਾਵਾਂਗੇ, ਉੱਥੇ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਗੱਡੀ ਦੀ ਬੈਟਰੀ ਖਰਾਬ ਹੋ ਗਈ, ਹੁਣ ਬੈਟਰੀ ਬਦਲ ਲਈਏ ਪਹਿਲਾਂ, ਹਨਾ।
ਬਾਕੀ ਫੈਮਿਲੀ ਪਿਛਲੀ ਗੱਡੀ ਜਾ ਰਹੀ ਆ।
ਹਾਂ ਹਾਂ ਗੱਡੀ ਚ
ਪਿਛਲੀ ਫੈਮਿਲੀ ਕੀ ਗੱਲ ਹੋ ਗਈ? ਆਊਟ ਹੋ ਗਿਆ ਕੰਮ।
ਵੇਖੋ, ਰਸਤਾ ਵੇਖੋ, ਬਹੁਤ ਵਧੀਆ।
ਕਿੱਦਾਂ ਹਰਿਆ ਭਰਿਆ ਰਾਹ ਵਾ।
ਹੂੰ
ਬਹੁਤ ਰੁੱਖ ਨਾ ਸਾਡੇ ਏਰੀਏ ਦੇ ਲੋਕ ਰੁੱਖ ਬਹੁਤ ਲਗਾਉਂਦੇ।
ਭਾਈ ਆਪਾਂ ਕਿੰਨੇ ਲਾਏ ਯਾਰ? ਕੀ ਲਾਏ ਹੋਣਗੇ ਦੋ ਤਿੰਨ।
ਆਪਾਂ ਨਹੀਂ, ਆਪਣੇ ਉੱਥੇ ਬੰਨ ਤੇ ਘੱਟੋ ਘੱਟ ਪੰਜ ਹਜ਼ਾਰ ਬੂਟਾ ਲਾਇਆ ਵਾ ਦਰਿਆ ਦੇ ਬੰਨ ਤੇ।
ਲਓ ਜੀ, ਇਹ ਇਹ ਆਪਣੇ ਵੇਖੀ ਬੋਲੀ, ਇਹ ਭਾਜੀ ਆਪਣੇ ਜਿਹੜੇ ਆ ਰੁੱਖ ਕੁਦਰਤ ਨਾਲ ਬਹੁਤ ਪ੍ਰੇਮ ਕਰਦੇ ਆ।
ਤੇ ਸਾਡੇ ਸਾਰੇ ਨੌਜਵਾਨ ਪਿੰਡ ਦੇ ਉਹ ਵੀ ਤੁਹਾਨੂੰ ਕਿਸੇ ਦਿਨ ਵੀਡੀਓ ਬਣਾ ਕੇ ਲਿਆਵਾਂਗੇ। ਇਹਨਾਂ ਦਰਿਆ ਦੇ ਬੂਟਿਆਂ ਦੇ ਆਪਾਂ ਨਾ ਜਿਹੜੇ ਆਪਣੇ ਪਿੰਡ ਵੱਲੋਂ ਲੱਗੇ ਆ ਮੁੰਡਿਆਂ ਸਾਰਿਆਂ ਰਲ ਕੇ ਲਾਏ ਆ ਪਿੰਡ ਵੱਲੋਂ, ਆਲੀ ਕਲਾਂ ਦੇ ਪਿੰਡ ਵੱਲੋਂ ਲੱਗੇ ਆ, ਬਹੁਤ ਵਧੀਆ ਬੂਟੇ ਲੱਗੇ ਉੱਥੇ।
ਤੇ ਹਾਂ, ਉੱਥੇ ਜਾਂਦੇ ਕਿਸੇ ਦਿਨ।
ਹਾਂ, ਸੀਚੇਵਾਲ ਡੇਰੇ ਬਾਬਾ ਜੀ ਨੇ ਬਹੁਤ ਵਧੀਆ ਰੁੱਖ ਰੱਖ ਲਾਏ ਆ। ਆ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੇ ਆ ਵੇਖੋ ਕਿੱਡੇ ਸੋਹਣੇ ਰੁੱਖ ਲੱਗੇ ਆ। ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਖਦਾ ਹੀ ਨਹੀਂ ਗੁਰਦੁਆਰਾ ਸਾਹਿਬ। ਹੈਲੋ ਗਾਇਸ, ਹਨਾ ਬੈਟਰੀ ਖਰਾਬ ਹੋ ਗਈ ਗੱਡੀ ਦੀ, ਹੁਣ ਬੈਟਰੀ ਬਦਲਣ ਲੱਗੇ ਆ। ਬਦਲ ਕੇ ਸਾਂਝ ਫਿਰ ਅਗਲੇ ਬੰਨੇ ਜਾਂਦੇ ਆ ਆਪਾਂ। ਰਾਜਾ ਵੀਰ, ਰਾਜਾ ਵੀਰ ਬੈਟਰੀਆਂ ਵਾਲਾ ਰਾਜਾ ਇੰਟਰਪ੍ਰਾਈਜ਼। ਪਹੁੰਚ ਗਏ ਸ਼੍ਰੀ ਗੋਇੰਦਵਾਲ ਸਾਹਿਬ।
ਸੰਗਤਾਂ ਆ ਰਹੀ ਹੈ ਦੂਰੋਂ ਦੂਰੋਂ, ਸਾਢੇ ਚਾਰ ਸੌ ਸਾਲਾਂ।
ਦੂਰੋਂ ਦੂਰੋਂ ਸੰਗਤਾਂ ਆਉਣ ਡਈਆਂ, ਬਹੁਤ ਉਤਸ਼ਾਹ ਵਾ ਸੰਗਤਾਂ ਦੇ ਵਿੱਚ। ਸਾਢੇ ਚਾਰ ਸੌ ਸਾਲਾ ਗੁਰੂ ਅਮਰਦਾਸ ਜੀ ਦਾ ਮੇਲਾ, ਜੋਤੀ ਜੋਤ ਸਮਾਉਣ ਵਾਲਾ, ਤੇ ਕਰੋ ਦਰਸ਼ਨ। ਹੁਣ ਅਸੀਂ ਸ੍ਰੀ ਗੋਇੰਦਵਾਲ ਸਾਹਿਬ ਦੀਆਂ ਗਲੀਆਂ ਦੇ ਵਿੱਚ, ਇਹਦੇ ਵਿੱਚ ਤੁਹਾਨੂੰ ਇੱਕ ਦੱਸਣਾ ਵੀ ਕਈ ਬੰਦੇ ਵੇਖ ਲੈਂਦੇ ਵੀ ਯਾਰ ਪਾਰਕਿੰਗ ਬਹੁਤ ਵਧੀਆ ਸਜਾਇਆ। ਇਹਦੀ ਪਾਰਕਿੰਗ ਨਾ ਥੋੜ੍ਹੀ ਗੁਰਦੁਆਰਾ ਸਾਹਿਬ ਲੰਘ ਕੇ ਅਗਲੀ ਸਾਈਡ 'ਤੇ ਜਾ ਕੇ ਆ ਪਾਰਕਿੰਗ, ਅਤੇ ਕਈ ਘਬਰਾ ਜਾਂਦੇ, ਪਿੱਛੇ ਗੱਡੀਆਂ ਲਾ ਜਾਂਦੇ, ਕਿਉਂਕਿ ਵੀਰ ਜੀ ਪਾਰਕਿੰਗ ਦੇ ਵਿੱਚ ਗੱਡੀ ਲਾਵਾਂਗੇ ਤਾਂ ਆਪਣੀ ਸੇਫਟੀ ਜਿਹੜੀ ਆ ਵੱਧ ਜਾਂਦੀ ਹੈ। ਅਤੇ ਉਹ ਬਾਬਾ ਜੀ ਉਹਨਾਂ ਨੇ ਅਗਲੇ ਬੰਨੇ ਗੁਰਦੁਆਰਾ ਲੰਘਾ ਕੇ ਅਤੇ ਅਗਲੀ ਸਾਈਡ 'ਤੇ ਬਹੁਤ ਖੁੱਲ੍ਹੀ ਪਾਰਕਿੰਗ ਬਣੀ ਪਈ ਆ, ਅਤੇ ਜਿਹਨੇ ਗੱਡੀਆਂ ਗੁੱਡੀਆਂ ਲਾਉਣੀਆਂ ਹੀ ਆ ਉੱਥੇ ਪਾਰਕਿੰਗ ਦੇ ਵਿੱਚ ਲਾ ਲਿਓ। ਅਤੇ ਅੱਜ ਅਸੀਂ ਮੇਲਾ ਅਜੇ ਤਿੰਨ ਦਿਨ ਪਹਿਲਾਂ ਵਾ, ਅੱਜ ਬੱਚੇ ਜਿੱਦ ਕਰਦੇ ਸੀ, ਸਾਰੇ ਬੱਚਿਆਂ ਨੂੰ ਨਾਲ ਲੈ ਕੇ ਅਤੇ ਆਪਾਂ ਦਰਸ਼ਨ ਕਰਨ ਗਏ ਸੀ ਗੋਇੰਦਵਾਲ ਸਾਹਿਬ ਦੇ। ਹੁਣ ਗਾੜੀ ਤੁਹਾਨੂੰ ਦਰਸ਼ਨ ਕਰਾਵਾਂਗੇ। ਹੁਣ ਆਪਾਂ ਪਹੁੰਚ ਗਏ ਬੋਲੀ ਸਾਹਿਬ। ਬੋਲੀ ਸਾਹਿਬ ਦੇ ਵਿੱਚ ਇਸ਼ਨਾਨ ਕਰਕੇ ਅਤੇ ਫਿਰ ਅੱਗੇ ਅੱਗੇ ਦਾ ਇਸ਼ਨਾਨ ਕਰਕੇ ਹੁਣ ਅੰਦਰ ਜਾਵਾਂਗੇ ਦਰਬਾਰ ਸਾਹਿਬ 'ਚ।
ਉਹ ਕੀ ਹੋਇਆ ਸੀ ਤੈਨੂੰ ਏ? ਤੈਨੂੰ ਕੀ ਹੋਇਆ ਸੀ?
ਚੁੰਨੀ ਰੱਖ ਕੇ ਮੈਂ ਕਿਹਾ ਹੱਥ 'ਚ ਨਾ ਫੜੇ, ਗਲ 'ਚ ਪਾ ਲਿਆ ਜਾਂਦਾ। ਦੁਨੀਆ ਬਹੁਤ ਨਾ ਫੀਤਾ ਟੱਪੀ ਨਾ ਟੱਪੇ ਸਾਡੇ ਨਾਲ।
ਚੁਬਾਰਾ ਸਾਹਿਬ ਦੇ ਹੇਠਾਂ ਇੱਕ ਭੋਰਾ ਸਾਹਿਬ ਵੀ, ਉਹਦੇ ਵੀ ਸੰਗਤਾਂ ਨੂੰ ਦਰਸ਼ਨ ਕਰਨੇ ਚਾਹੀਦੇ ਆ। ਬਹੁਤ ਵਧੀਆ ਵੀ ਤਿਆਰ ਕੀਤਾ ਵਾ ਪੁਰਾਣੀਆਂ ਇੱਟਾਂ ਦੇ ਨਾਲ ਤੇ ਉਹਨੂੰ ਰੈਨੋਵੇਟ ਕੀਤਾ ਵੈਸੇ ਤੇ ਤੇ ਬਹੁਤ ਵਧੀਆ। ਦੂਜਾ ਮਾਰਾ ਆਹ ਪੁਰਾਣਾ ਕਮਰਾ ਵਾ ਇੱਕ ਛੋਟਾ ਜਿਹਾ, ਬਾਰ-ਬਾਰ।
ਆਟਾ ਪੀਹਣ ਵਾਲੀ ਚੱਕੀ ਲਾਈ ਆ, ਨਾਲ ਇੱਕ ਚੁੱਲ੍ਹਾ ਬਣਾਇਆ ਵਾ ਵੀ ਵਧੀਆ ਵੇਖਣ ਵਾਲਾ, ਉਹ ਵੀ ਜ਼ਰੂਰ ਸੰਗਤਾਂ ਦਰਸ਼ਨ ਕਰਕੇ ਆਉਣ। ਅਤੇ ਤੁਹਾਨੂੰ ਦਰਸ਼ਨ ਕਰਾ ਤੇ ਨਾਲੋਂ ਨਾਲ, ਬਾਕੀ ਕਈਆਂ ਨੂੰ ਨਹੀਂ ਪਤਾ ਹੁੰਦਾ। ਅੱਜ ਤਾਂ ਵੈਸੇ ਖੁੱਲ੍ਹਾ ਹੀ ਮੇਲੇ 'ਤੇ ਸ਼ਾਇਦ ਉਹਨੂੰ ਬੰਦ ਕਰ ਦੇਣ, ਤਾਂ ਕਰਕੇ ਅਸੀਂ ਪਹਿਲਾਂ ਆਏ ਵੀ ਅੱਜ ਬੱਚਿਆਂ ਨੂੰ ਇਹਨਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦਈਏ, ਵੀ ਮੇਲੇ ਦੇ ਉੱਤੇ ਮੁੜ ਕੇ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਛੋਟੀਆਂ ਹੁੰਦੀਆਂ ਉਹਨਾਂ ਨੂੰ ਬੰਦ ਕਰ ਦਿੰਦੇ, ਕਿਉਂਕਿ ਭੀੜ ਦੇ ਕਾਰਨ ਕੁਛ ਵੀ ਹੋ ਸਕਦਾ ਹੁੰਦਾ। ਇਸ ਕਰਕੇ ਤੁਹਾਨੂੰ ਦਿਖਾਉਣ ਲੱਗੇ ਹਾਂ ਵੀ ਅੱਗੋਂ ਪਿੱਛੋਂ ਵੀ ਜਾਣਾ ਹੋਵੇ ਤੇ ਇਹ ਆ ਚੁਬਾਰਾ ਸਾਹਿਬ ਦੇ ਥੱਲੇ ਭੋਰਾ ਸਾਹਿਬ। ਅੱਜ ਇਹ ਨਗਰ ਕੀਰਤਨ ਚੋਹਲਾ ਸਾਹਿਬ ਤੋਂ ਸ੍ਰੀ ਗੋਇੰਦਵਾਲ ਸਾਹਿਬ ਪਹੁੰਚਿਆ ਸੀ। ਬਹੁਤ ਵਧੀਆ, ਇੱਕੋ ਪੰਜ ਪਿਆਰਿਆਂ ਨੂੰ ਗੱਡੀ ਦੇ ਉੱਪਰ ਬਿਠਾ ਕੇ ਪਾਲਕੀ ਸਾਹਿਬ ਬਹੁਤ ਵਧੀਆ ਤਰੀਕੇ ਨਾਲ ਸਜਾਇਆ ਹੋਇਆ ਸੀ ਅਤੇ ਸੰਗਤਾਂ ਨੇ ਦਰਸ਼ਨ ਕੀਤੇ ਸਾਰਿਆਂ ਨੇ ਅਤੇ ਬਹੁਤ ਵਧੀਆ ਲੱਗਾ ਵੀ ਇਸ ਤਰੀਕੇ ਨਾਲ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਕਿੱਡੀ ਵਧੀਆ ਤਰੀਕੇ ਦੇ ਨਾਲ ਸੁਸ਼ੋਭਿਤ ਕੀਤੀ ਗਈ ਆ, ਵੀ ਹਰ ਇੱਕ ਚੀਜ਼ ਨੂੰ ਮੁੱਖ ਰੱਖ ਕੇ ਇਸ ਤਰੀਕੇ ਨਾਲ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਨਹੀਂ ਹੁੰਦੀ ਅਤੇ ਆਪਾਂ ਨੂੰ ਦਰਸ਼ਨ ਵੀ ਹੋ ਜਾਂਦੇ ਆ। ਬਹੁਤ ਵਧੀਆ ਲੱਗਾ। ਇਹ ਆਪਣੇ ਚੋਹਲਾ ਸਾਹਿਬ ਤੋਂ ਆਈ ਸੰਤ ਮਹਾਂਪੁਰਸ਼ਾਂ ਦੇ ਸੱਚਖੰਡ ਵਾਸੀ ਸੰਤ ਬਾਬਾ ਤਾਰਾ ਸਿੰਘ ਜੀ ਦੇ ਦਾਸ ਸੰਤ ਬਾਬਾ ਘੋਲਾ ਸਿੰਘ ਜੀ ਦੇ ਪਾਸੋਂ ਨਗਰ ਕੀਰਤਨ ਜਿਹੜਾ ਵਾ ਗੋਇੰਦਵਾਲ ਸਾਹਿਬ ਪਹੁੰਚਾਇਆ ਗਿਆ।
ਇਹ ਪਾਲਕੀ ਸਾਹਿਬ।
ਬਹੁਤ ਵਧੀਆ ਲੱਗਾ ਸੰਗਤਾਂ ਦੇ ਦਰਸ਼ਨ ਕਰਕੇ।
ਹੂੰ ਕਿੱਦਾਂ ਕਾਜੂ ਖਾ ਲਈ ਸਾਰਿਆਂ ਫਿਰ? ਉਹ ਜਿਹੜੀ ਸਾਈਡ ਤੇ ਬੱਧੀ ਉਹ ਵੀ ਉਹ ਸੇ।
ਇਹਨੇ ਨੀ ਖਾਧੀ ਆ ਜਿਹੜੀ ਨੇ
ਹਾਂ
ਖਾ ਗਈ, ਇਹ ਮੋਕ ਲੱਗ ਗਈ ਇਹਨੂੰ ਪਹਿਲਾਂ ਸਾਰਿਆਂ ਨੂੰ।
ਅੱਛਾ। ਅੱਜ ਅਸੀਂ ਆਪਣੇ ਪਿੰਡ ਵਾਲੀ ਸਾਈਡ ਤੇ ਗੇੜਾ ਮਾਰਨ ਆਏ। ਬਹੁਤ ਸੋਹਣਾ ਝੋਨਾ। ਇੱਥੇ ਪੈਪ ਲਾਈਨਾਂ ਪਈਆਂ ਵਾਂ, ਤਿੰਨੇ ਜਣੇ ਆਏ ਗਾਲਾ ਗੂਲਾ ਵੇਖਣ। ਕਰੋ ਚੈੱਕ। ਆਹ ਨਿਸਰੇ ਬੂਟੇ ਇੱਕ ਵਾਰ ਵੱਢ ਤੇ ਇੱਕ ਵਾਰ ਫੇਰ ਵੱਢਣੇ ਪੈਣਗੇ। ਅਜੇ ਖਲੋ ਜੀਏ, ਅਜੇ ਕੋਈ ਬਿਮਾਰੀ ਨਹੀਂ, ਅਜੇ ਨਹੀਂ ਫਾਇਦਾ ਕੋਈ।